ਅੱਤ ਦੀ ਪੈ ਰਹੀ ਗਰਮੀ ਤੋਂ ਲੋਕਾਂ ਨੂੰ ਰਾਹਤ ਦੇਣ ਲਈ ਡੇਹਲੋਂ ਰੋਡ ਸਾਹਨੇਵਾਲ ਵਿਖੇ ਸਮੂਹ ਰਾਮਨਗਰ ਨਿਵਾਸੀ, ਸਮੂਹ ਦਸ਼ਮੇਸ਼ ਨਗਰ ਨਿਵਾਸੀ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਦੌਰਾਨ ASI Darshan Singh ਅਤੇ ਜਸਪਾਲ ਸਿੰਘ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਇਸ ਛਬੀਲ ਨੂੰ ਲਗਾਉਣ ਦਾ ਮੁੱਖ ਮੰਤਵ ਲੋਕਾਂ ਦੀ ਸੇਵਾ ਕਰਨਾ ਹੈ, ਕਿਉਂਕਿ ਗਰਮੀ ਦੇ ਇਸ ਮੌਸਮ ਵਿੱਚ ਇਨਸਾਨ ਦੀ ਇੱਕ ਮਾਤਰ ਜ਼ਰੂਰਤ ਪਾਣੀ ਹੀ ਹੁੰਦਾ ਹੈ ਅਤੇ ਇਹ ਪਾਣੀ ਜਦੋਂ ਠੰਡੇ ਮਿੱਠੇ ਜਲ ਦੇ ਵਿੱਚ ਤਬਦੀਲ ਕੀਤਾ ਜਾਂਦਾ ਹੈ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਉਹਨਾਂ ਦੱਸਿਆ ਕਿ ਇਹ ਛਬੀਲ ਦਾ ਲੰਗਰ ਦੇ ਨਾਲ ਠੰਡੀ ਕੋਲਡ ਡਰਿੰਕਸ ਦਾ ਲੰਗਰ ਵੀ ਲਗਾਇਆ ਗਿਆ। ਇਸ ਮੌਕੇ ਇਸ ਤਪਦੀ ਗਰਮੀ ਮੌਕੇ ਛੋਟੇ ਬੱਚਿਆਂ ਨੇ ਨੌਜਵਾਨਾਂ ਅਤੇ ਬਜ਼ੁਰਗਾਂ ਨਾਲ ਮਿਲ ਕੇ ਸੇਵਾ ਕੀਤੀ। ਇਸ ਮੌਕੇ ਤੇ ASI Darshan Singh, Jaspal Singh, Jagmohan Singh, Jasmel Singh, Jasvir Singh, Prabhjot Singh, Paramjit Singh, Daljit Singh Khalsa ਆਦਿ ਸੇਵਾ ਵਿੱਚ ਹਾਜ਼ਰ ਸਨ।
ਤਾਂ ਜੀ ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਲਜੀਤ ਸਿੰਘ ਖਾਲਸਾ, ਸ਼੍ਰੋਮਣੀ ਪੰਥ ਅਕਾਲੀ ਬਾਬਾ ਬੁੱਢਾ ਦਲ। ਜਿਵੇਂ ਕਿ ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਪੰਚਮ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਡੇਹਲੋਂ ਰੋਡ ਦੀ ਸੰਗਤ ਅਤੇ ਦਸ਼ਮੇਸ਼ ਨਗਰ ਦੀ ਸੰਗਤ ਨੇ ਰਲ ਮਿਲ ਕੇ ਛਬੀਲ ਦਾ ਜੋ ਕੀਤਾ ਸੀਗਾ ਆਰੰਭਤਾ ਜੀ। ਆਰੰਭਤ ਵੱਲੋਂ ਸਾਡੇ ਗੁਰਦੁਆਰਾ ਸਾਹਿਬ ਦੇ ਪੰਥੀ ਗੁਰੂ ਕੁਲਦੀਪ ਸਿੰਘ ਜੀ ਵੱਲੋਂ ਅਰਦਾਸ ਬੇਨਤੀ ਉਪਰੰਤ ਤੋਂ ਬਾਅਦ ਛਬੀਲ ਦਾ ਲੰਗਰ ਜੋ ਹੈ ਲਾਇਆ ਗਿਆ। ਇਸ ਤੋਂ ਇਲਾਵਾ ਛਬੀਲ ਜੋ ਲਾਈ ਗਈ ਹੈ, ਇਸ ਤੋਂ ਇਲਾਵਾ ਜੀ ਸਾਡੇ ਜਸਮੇਲ ਸਿੰਘ ਹੈਗੇ ਨੇ, ਜਸਮੇਲ ਭਾਜੀ, ਇਹਨਾਂ ਨੇ ਕੋਲਡ ਡਰਿੰਕ ਦਾ ਜੋ ਕੰਮ ਕਰਦੇ ਨੇ, ਇਹਨਾਂ ਨੇ ਕੋਲਡ ਡਰਿੰਕ ਦਾ ਅਲੱਗ ਤੋਂ ਲੰਗਰ ਲਾਇਆ ਜੀ। ਇਸ ਕਰਕੇ ਮੈਂ ਤਾਂ ਜੀ ਇਹੀ ਚਾਹੁੰਦਾ ਜੀ, ਸਾਰੀ ਸੰਗਤ ਦਾ ਪਹਿਲੇ ਸਭ ਤੋਂ ਧੰਨਵਾਦ ਕਰਦਾ, ਲੇਕਿਨ ਇਹਦੇ ਜੋ ਆਪਾਂ ਛਬੀਲਾਂ ਲਾਉਂਦੇ ਆ ਜੀ, ਇਹਨਾਂ ਦੇ ਨਾਲ ਨਾਲ ਜੀ ਹਰ ਇੱਕ ਇਨਸਾਨ ਨੂੰ ਰੁੱਖ ਵੀ ਲਾਉਣੇ ਚਾਹੀਦੇ ਹਨ। ਹਰ ਇੱਕ ਬੰਦਾ ਘੱਟ ਤੋਂ ਘੱਟ, ਜ਼ਿਆਦਾ ਨਹੀਂ ਤਾਂ ਇੱਕ ਰੁੱਖ ਤਾਂ ਜ਼ਰੂਰ ਲਾਵੇ। ਇਸ ਜਿੱਦਾਂ ਕਿ ਇਹ ਛਬੀਲ ਦੇ ਵਿੱਚ ਸਾਰੀ ਸੰਗਤ ਆਪਣੇ ASI ਸਰਦਾਰ ਦਰਸ਼ਨ ਸਿੰਘ ਜੀ ਨੇ ਅਤੇ ਹੋਰ ਵੀ ਸੰਗਤਾਂ, ਮੈਂ ਸਾਰਿਆਂ ਦਾ ਨਾਮ ਲੈ ਨਹੀਂ ਸਕਦਾ ਕਿਉਂਕਿ ਬਹੁਤ ਸੰਗਤ ਹੈ ਇਸ ਵਿੱਚ, ਸੇਵਾਦਾਰ ਵੀ ਨੇ, ਡਾਕਟਰ ਸਾਹਿਬ ਵੀ ਨੇ ਅਤੇ ਬੱਚਿਆਂ ਨੇ ਵੀ ਵੱਧ ਚੜ੍ਹ ਕੇ ਸੇਵਾ ਨਿਭਾਈ ਹੈ ਜੀ। ਇਸ ਕਰਕੇ ਮੈਂ ਬੱਚਿਆਂ ਨੂੰ ਵੀ ਅਪੀਲ ਕਰੂੰਗਾ ਵੀ ਰੁੱਖ ਲਗਾਓ। ਇਸ ਸੰਗਤ ਨੇ ਜਿਨ੍ਹਾਂ ਜਿਨ੍ਹਾਂ ਨੇ ਵੀ ਜਲ ਛਕਿਆ ਹੈ, ਕੋਲਡ ਡਰਿੰਕ ਦਾ ਜੋ ਆਨੰਦ ਮਾਣਿਆ ਹੈ, ਸਾਰੀ ਸੰਗਤ ਨੇ ਹੀ ਬਹੁਤ ਧੰਨਵਾਦ ਕੀਤਾ ਹੈ ਇਹਨਾਂ ਸੇਵਾਦਾਰਾਂ ਦਾ ਕਿ ਬਹੁਤ ਰਾਹਤ ਮਿਲੀ ਹੈ ਇਹਨਾਂ ਸੰਗਤਾਂ ਨੂੰ। ਤੇ ਇਸ ਕਰਕੇ ਤੁਸੀਂ ਜਾਣਦੇ ਹੋ ਕਿ ਕਿੰਨਾ ਜਿੰਨਾ ਦੇਖੋ ਕਿੰਨੀ ਧੁੱਪ ਪੈ ਰਹੀ ਹੈ, ਕਿੰਨੀ ਲੋ ਵਗ ਰਹੀ ਹੈ। ਅਗਰ ਆਪਾਂ ਹਰ ਇਨਸਾਨ ਨੂੰ ਅਪੀਲ ਕਰੀਏ ਕਿ ਇੱਕ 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 ਰੁੱਖ ਵੀ ਲਾਇਆ ਜਾਵੇ ਤਾਂ ਇਹ ਆਪਾਂ ਧੁੱਪ ਜੋ ਗਰਮੀ ਹੈ ਇਹਨਾਂ ਤੋਂ ਰਾਹਤ ਮਿਲ ਸਕਦੀ ਹੈ ਜੀ ਆਪਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਸਮੂਹ ਰਾਮਨਗਰ ਦੀਆਂ ਸੰਗਤਾਂ ਦੇ ਵੱਲੋਂ ਅਤੇ ਦਸ਼ਮੇਸ਼ ਨਗਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਤੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਅੱਜ ਛਬੀਲ ਦਾ ਲੰਗਰ ਲਗਾਇਆ ਗਿਆ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦੌਰ ਨੂੰ ਸਮਰਪਿਤ, ਜਿੱਥੇ ਪੂਰੀ ਲੋਕਾਈ ਦੇ ਵਿੱਚ ਜਿਹੜਾ ਕਿ ਛਬੀਲਾਂ ਦੇ ਲੰਗਰ ਲਗਾਏ ਜਾਂਦੇ ਨੇ ਔਰ ਸ਼ਹੀਦੀ ਪੁਰਬ ਵੀ ਮਨਾਏ ਗਏ ਨੇ। ਅੱਜ ਫਿਰ ਜਿਹੜਾ ਕਿ ਅੱਜ ਸਮੂਹ ਰਾਮਨਗਰ ਦੀਆਂ ਸੰਗਤਾਂ ਦੇ ਵੱਲੋਂ ਦਰਸ਼ਨ ਏਐਸਆਈ ਦਰਸ਼ਨ ਸਿੰਘ ਜੀ, ਜਸਪਾਲ ਸਿੰਘ ਜੀ, ਜਸਮੇਲ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਅੱਜ ਕੋਲਡ ਡਰਿੰਕ ਦਾ ਵੀ ਲੰਗਰ ਲਗਾਇਆ ਗਿਆ। ਖੁੱਲੇ ਦਿਲ ਦੇ ਨਾਲ ਕਾਫੀ ਲੋਕਾਂ ਨੂੰ ਜਿਹੜੀ ਰਾਹਤ ਮਿਲੀ ਹੈ। ਪਹਿਲਾਂ ਵੀ ਕਿਹਾ ਸੀਗਾ ਕਿ ਅਕਸਰ ਵੀ ਇਹ ਕਹਿੰਦੇ ਰਹਿੰਦੇ ਕਿ ਜਿੱਥੇ ਛਬੀਲਾਂ ਦੇ ਲੰਗਰ ਲਗਾਏ ਜਾਂਦੇ ਨੇ, ਉੱਥੇ ਹੀ ਰੁੱਖ ਵੀ ਲਗਾਉਣੇ ਚਾਹੀਦੇ ਹਨ, ਤਾਂ ਕਿ ਜੋ ਜਿਹੜਾ ਵਾਤਾਵਰਨ ਹੈ ਪ੍ਰਦੂਸ਼ਿਤ ਹੋ ਰਿਹਾ ਜਾਂ ਜਿਹੜੀ ਗਰਮੀ ਦਾ ਪ੍ਰਕੋਪ ਹੈ ਜਿਹੜਾ ਵੱਧ ਰਿਹਾ ਵਾ, ਉਸ ਨੂੰ ਵੀ ਬਚਾਇਆ ਜਾ ਸਕੇ। ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ 45, 46, 47 ਡਿਗਰੀ ਜਿਹੜਾ ਕਿ ਅੱਜ ਮੌਸਮ ਕਾਫੀ ਜਿਹੜੀ ਗਰਮੀ ਵੱਧ ਰਹੀ ਹੈ, ਤਾਂ ਉਸ ਨੂੰ ਵੀ ਬਚਾਇਆ ਜਾ ਸਕੇ, ਤਾਂ ਕਿ ਜੋ ਰਾਹਤ ਮਿਲ ਸਕੇ, ਜਿਹੜਾ ਪਾਣੀ ਨੂੰ ਵੀ ਬਚਾਇਆ ਜਾ ਸਕੇ। ਇਸ ਵਾਰ ਫਿਰ ਤੋਂ ਸਾਡੇ ਏਐਸਆਈ ਦਰਸ਼ਨ ਸਿੰਘ ਜੀ, ਜਸਮੇਲ ਸਿੰਘ ਜੀ, ਜਗਮੋਹਨ ਸਿੰਘ ਜੀ, ਜਸਪਾਲ ਸਿੰਘ ਜੀ, ਜਿਨ੍ਹਾਂ ਨੇ ਕਾਫੀ ਸਹਿਯੋਗ ਦਿੱਤਾ ਹੈ ਛਬੀਲ ਦੇ ਵਿੱਚ ਲੰਗਰ ਲਗਾਉਣ ਦੇ ਵਿੱਚ, ਔਰ ਹੈੱਡ ਗ੍ਰੰਥੀ ਭਾਈ ਕੁਲਦੀਪ ਸਿੰਘ ਜੀ ਵੱਲੋਂ ਦਾ ਅਰਦਾਸ ਕਰਨ ਉਪਰੰਤ ਜਿਹੜਾ ਕਿ ਅੱਜ ਛਬੀਲ ਲਗਾਈ ਗਈ ਹੈ। ਇਸ ਤਰ੍ਹਾਂ ਹੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।